ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰੇ ਸੋਸ਼ਲ ਮੀਡੀਆ ਵਰਤਦੇ ਹਾਂ। ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਚੀਜ਼ਾਂ ਹੁੰਦੀਆਂ ਨੇ, ਇਹ ਐਂਟਰਟੇਨਿੰਗ ਵਾਸਤੇ ਹੁੰਦੀਆਂ ਨੇ। ਬਹੁਤ ਸਾਰੀਆਂ ਆਪਾਂ ਕ੍ਰਾਈਮ ਦੇ ਰਿਲੇਟਡ ਸੀਰੀਜ਼ ਵੀ ਦੇਖਦੇ ਹਾਂ, ਇਹ ਵੀ ਜੋ ਹੁੰਦੀਆਂ ਨੇ ਇਹ ਐਂਟਰਟੇਨ ਵਾਸਤੇ ਹੀ ਹੁੰਦੀਆਂ ਨੇ। ਪਰ ਕੁਝ ਇਸ ਤਰ੍ਹਾਂ ਦੇ ਸ਼ਾਤਰ ਬੰਦੇ ਵੀ ਹੁੰਦੇ ਨੇ ਜੋ ਇਸ ਤਰ੍ਹਾਂ ਦੀਆਂ ਕ੍ਰਾਈਮ ਸੀਰੀਜ਼ ਦੇਖ ਕੇ ਉਹਨਾਂ ਤੋਂ ਹੀ ਆਈਡੀਆ ਲੈ ਲੈਂਦੇ ਨੇ ਤੇ ਫਿਰ ਅੱਗੇ ਜਾ ਕੇ ਕੁਝ ਇੰਨਾ ਜ਼ਿਆਦਾ ਭਿਆਨਕ ਕਰ ਦਿੰਦੇ ਨੇ ਕਿ ਇਹਦੇ ਉੱਤੇ ਯਕੀਨ ਕਰਨਾ ਔਖਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹ ਪੰਜਾਬ ਦੇ ਹੁਸ਼ਿਆਰਪੁਰ ਦੀ ਹੈ। 2020 ਦੀ ਇਹ ਘਟਨਾ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ ਸੀਆ ਖੁੱਲਰ ਨਾਂ ਦੀ ਔਰਤ ਰਹਿੰਦੀ ਹੁੰਦੀ ਹੈ। ਇਹ ਵੈਸੇ ਵਿਆਹੀ ਹੁੰਦੀ ਹੈ, ਪਰ 2020 ਤੋਂ ਪਹਿਲਾਂ 2 ਸਾਲ ਪਹਿਲਾਂ ਇਹਦਾ ਤਲਾਕ ਹੋ ਚੁੱਕਿਆ ਹੁੰਦਾ ਹੈ। ਸੀਆ ਖੁੱਲਰ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਆਸ਼ੀਸ਼ ਕੁਸ਼ਵਾਹਾ ਨਾਂ ਦੇ ਵਿਅਕਤੀ ਦੇ ਨਾਲ ਜਾਣ ਪਹਿਚਾਣ ਹੁੰਦੀ ਹੈ। ਪਹਿਲਾਂ ਇਹ ਮੈਸੇਜ ਕਰਦੇ ਨੇ, ਉਸ ਤੋਂ ਬਾਅਦ ਇਹ ਨੰਬਰ ਐਕਸਚੇਂਜ ਕਰ ਲੈਂਦੇ ਨੇ, ਫਿਰ ਫੋਨ ਦੇ ਉੱਤੇ ਗੱਲਬਾਤ ਹੋਣ ਲੱਗਦੀ ਹੈ ਤੇ ਫਿਰ ਇਹ ਆਪਸ ਦੇ ਵਿੱਚ ਦੋਨੋਂ ਪਿਆਰ ਦੇ ਵਿੱਚ ਪੈ ਜਾਂਦੇ ਨੇ। ਇੰਨਾ ਜ਼ਿਆਦਾ ਪਿਆਰ ਹੋ ਜਾਂਦਾ ਆ ਕਿ ਇਹ ਵਿਆਹ ਕਰਾਉਣ ਦਾ ਫੈਸਲਾ ਕਰ ਲੈਂਦੇ ਨੇ। ਪਿਆਰ ਇਹਨਾਂ ਦੋਨਾਂ ਦਾ ਇਸ ਹੱਦ ਤੱਕ ਹੁੰਦਾ ਆ ਕਿ ਦੋਨੋਂ ਇਕੱਠੇ 7 ਜਨਮਾਂ ਤੱਕ ਮਰਨ ਜੀਣ ਦੀਆਂ ਕਸਮਾਂ ਖਾ ਲੈਂਦੇ ਨੇ। ਹੁਣ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਆ ਤੇ ਜੋ ਸੀਆ ਖੁੱਲਰ ਹੁੰਦੀ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਕੇ ਉੱਥੇ ਰਹਿੰਦੀ ਹੁੰਦੀ ਹੈ। ਜੋ ਸੀਆ ਖੁੱਲਰ ਹੁੰਦੀ ਹੈ, ਉਹਦੀ LLB ਦੀ ਡਿਗਰੀ ਕੀਤੀ ਹੁੰਦੀ ਹੈ ਤੇ ਉਹ ਇੱਕ ਵਕੀਲ ਦੇ ਕੋਲ ਲੱਗੀ ਹੁੰਦੀ ਹੈ, ਮਤਲਬ ਇੱਕ ਸੀਨੀਅਰ ਵਕੀਲ ਦੇ ਕੋਲ ਟ੍ਰੇਨਿੰਗ ਲੈ ਰਹੀ ਹੁੰਦੀ ਹੈ। ਸੀਆ ਦਾ ਜੋ ਪਤੀ ਆਸ਼ੀਸ਼ ਕੁਸ਼ਵਾਹਾ ਸੀ, ਉਹ ਨੋਇਡਾ ਦਾ ਰਹਿਣ ਵਾਲਾ ਸੀ। ਉਹਦਾ ਜੋ ਕੰਮਕਾਰ ਸੀ ਉਹ ਉੱਥੇ ਹੀ ਸੀ, ਤਾਂ ਇਸ ਕਰਕੇ ਉਹ ਹੁਸ਼ਿਆਰਪੁਰ ਦੇ ਵਿੱਚ ਕਦੇ ਕਦਾਰ ਹੀ ਆਉਂਦਾ ਸੀ। ਉਹ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਸੀਆ ਦੇ ਕੋਲ ਆਉਂਦਾ ਸੀ। ਦਿਨ ਆ ਜਾਂਦਾ 14 ਨਵੰਬਰ 2020 ਦਾ। ਇਸ ਦਿਨ ਦੀਵਾਲੀ ਹੁੰਦੀ ਹੈ, ਤਾਂ ਦੀਵਾਲੀ ਦੀ ਰਾਤ ਨੂੰ ਕੀ ਹੁੰਦਾ ਹੈ ਕਿ ਉੱਥੇ ਹੁਸ਼ਿਆਰਪੁਰ ਦੇ ਵਿੱਚ ਹੀ ਰੋਡ ਦੇ ਉੱਤੇ ਇੱਕ ਐਕਸੀਡੈਂਟ ਹੁੰਦਾ ਆ, ਜਿਹਦੇ ਵਿੱਚ ਇੱਕ ਕਾਰ ਬਹੁਤ ਜ਼ੋਰਦਾਰ ਆ ਕੇ ਦਰਖਤ ਦੇ ਵਿੱਚ ਵੱਜਦੀ ਹੈ ਤੇ ਵੱਜਣ ਸਾਰ ਉਸ ਕਾਰ ਨੂੰ ਅੱਗ ਲੱਗ ਜਾਂਦੀ ਹੈ। ਇਸ ਕਾਰ ਦੇ ਵਿੱਚ ਦੋ ਜਣੇ ਸਵਾਰ ਹੁੰਦੇ ਨੇ ਤੇ ਉਹ ਹੁੰਦੇ ਨੇ ਇਹ ਸੀਆ ਖੁੱਲਰ ਤੇ ਇਹਦਾ ਜੋ ਬੌਸ ਹੁੰਦਾ ਹੈ, ਜਿਹਦੇ ਕੋਲ ਇਹ ਆਫਿਸ ਦੇ ਵਿੱਚ ਕੰਮ ਕਰਦੀ ਹੁੰਦੀ ਹੈ, ਸੀਨੀਅਰ ਐਡਵੋਕੇਟ ਭਗਵੰਤ ਕਿਸ਼ੋਰ ਗੁਪਤਾ। ਇਸ ਐਕਸੀਡੈਂਟ ਦੇ ਵਿੱਚ ਇਹਨਾਂ ਦੋਨਾਂ ਦੀ ਹੀ ਮੌਤ ਹੋ ਜਾਂਦੀ ਹੈ। ਹੁਣ ਉੱਥੇ ਜਦੋਂ ਰੋਡ ਦੇ ਉੱਤੇ ਕਾਰ ਖੜੀ ਹੁੰਦੀ ਹੈ ਤਾਂ ਲੋਕ ਆਲੇ ਦੁਆਲੇ ਇਕੱਠੇ ਹੁੰਦੇ ਨੇ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਹੁਣ ਉੱਥੇ ਦੇਖ ਕੇ ਪੁਲਿਸ ਵਾਲਿਆਂ ਨੂੰ ਵੀ ਇਹੀ ਲੱਗ ਰਿਹਾ ਸੀ ਕਿ ਐਕਸੀਡੈਂਟ ਹੋਣ ਦੇ ਨਾਲ ਇਸ ਕਾਰ ਨੂੰ ਅੱਗ ਲੱਗ ਗਈ ਤੇ ਇਹਨਾਂ ਦੋਨਾਂ ਦੀ ਮੌਤ ਹੋ ਗਈ। ਇਹ ਜੋ ਕਾਂਡ ਸੀ, ਇਹ ਇੱਕ ਬਹੁਤ ਹੀ ਚਰਚਿਤ ਕਾਂਡ ਸੀ, ਕਿਉਂਕਿ ਜੋ ਐਡਵੋਕੇਟ ਭਗਵੰਤ ਕਿਸ਼ੋਰ ਗੁਪਤਾ ਸੀ, ਉਹ ਬਹੁਤ ਹੀ ਜਾਨੀ ਮਾਨੀ ਹਸਤੀ ਸੀ। ਪੁਲਿਸ ਵਾਲੇ ਆਪਣੀ ਛਾਣਬੀਣ ਕਰਦੇ ਨੇ ਤੇ ਜੋ ਆਸ਼ੀਸ਼ ਕੁਸ਼ਵਾਹਾ ਹੁੰਦਾ ਆ, ਉਹਨੂੰ ਫੋਨ ਕਰਦੇ ਨੇ ਤੇ ਸਾਰੀ ਘਟਨਾ ਬਾਰੇ ਦੱਸਦੇ ਨੇ। ਜੋ ਆਸ਼ੀਸ਼ ਕੁਸ਼ਵਾਹਾ ਹੁੰਦਾ ਆ, ਉਹ ਵੀ ਘਟਨਾ ਸਥਾਨ ਤੇ ਪਹੁੰਚ ਜਾਂਦਾ ਹੈ ਤੇ ਉੱਥੇ ਆ ਕੇ ਉਹ ਰੋਣ ਧੋਣ ਪਾਉਂਦਾ ਆ। ਬਹੁਤ ਉਹਨੂੰ ਦੁੱਖ ਹੁੰਦਾ ਹੈ ਕਿ ਉਹਦੀ ਪਤਨੀ ਦੀ ਮੌਤ ਹੋ ਚੁੱਕੀ ਹੈ। ਪੁਲਿਸ ਇਹਨਾਂ ਦੋਨਾਂ ਬਾਡੀਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਆ। ਉਧਰ ਜੋ ਆਸ਼ੀਸ਼ ਕੁਸ਼ਵਾਹਾ ਹੁੰਦਾ ਆ, ਉਹ ਉੱਥੇ ਰੁਕਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਵਾਪਸ ਨੋਇਡਾ ਚਲਿਆ ਜਾਂਦਾ ਹੈ। ਪੁਲਿਸ ਆਪਣੀ ਛਾਣਬੀਣ ਦੇ ਵਿੱਚ ਲੱਗੀ ਹੁੰਦੀ ਹੈ ਤੇ ਉਹ ਆਸ਼ੀਸ਼ ਕੁਸ਼ਵਾਹਾ ਨੂੰ ਦੁਬਾਰਾ ਫੋਨ ਕਰਦੇ ਨੇ।
ਜਦੋਂ ਆਸ਼ੀਸ਼ ਨੂੰ ਫੋਨ ਕੀਤਾ ਜਾਂਦਾ ਆ ਤਾਂ ਉਹਦਾ ਜੋ ਫੋਨ ਹੁੰਦਾ ਆ ਉਹ ਨਹੀਂ ਚੱਕਦਾ। ਤਾਂ ਪੁਲਿਸ ਵਾਲਿਆਂ ਨੂੰ ਲੱਗਦਾ ਕਿ ਸ਼ਾਇਦ ਉਹ ਆਪਣੇ ਕੰਮ ਦੇ ਵਿੱਚ ਬਿਜ਼ੀ ਹੋਊਗਾ, ਉਹਦਾ ਫੋਨ ਆਪਣੇ ਆਪ ਆ ਜਾਊਗਾ, ਪਰ ਉਹਦਾ ਫੋਨ ਨਹੀਂ ਆਉਂਦਾ। ਇੱਕ ਦਿਨ ਦੀ ਵੇਟ ਕਰਨ ਪਿੱਛੋਂ ਜਦੋਂ ਪੁਲਿਸ ਵਾਲੇ ਦੁਬਾਰਾ ਫਿਰ ਆਸ਼ੀਸ਼ ਕੁਸ਼ਵਾਹਾ ਨੂੰ ਫੋਨ ਲਾਉਂਦੇ ਨੇ ਤਾਂ ਫਿਰ ਉਦੋਂ ਜੋ ਉਹਦਾ ਫੋਨ ਹੁੰਦਾ ਉਹ ਸਵਿਚ ਆਫ ਆ ਰਿਹਾ ਹੁੰਦਾ ਆ। ਤਾਂ ਇੱਥੇ ਜੋ ਪੁਲਿਸ ਹੁੰਦੀ ਹੈ ਉਹਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਜ਼ਰੂਰ ਇੱਥੇ ਕੁਝ ਨਾ ਕੁਝ ਗੜਬੜ ਹੈ। ਉਹਨਾਂ ਦੇ ਮਨ ਦੇ ਵਿੱਚ ਹੁਣ ਇਹ ਗੱਲ ਵੀ ਆ ਜਾਂਦੀ ਹੈ ਕਿ ਹੋਵੇ ਨਾ ਹੋਵੇ ਇਹ ਜੋ ਐਕਸੀਡੈਂਟ ਹੈ ਇਹ ਹੋਇਆ ਨਹੀਂ ਹੈ, ਬਲਕਿ ਕਿਸੇ ਤਰੀਕੇ ਕੀਤਾ ਗਿਆ ਹੈ ਜਾਂ ਫਿਰ ਉਹਨਾਂ ਦੋਨਾਂ ਨੂੰ ਕਿਸੇ ਤਰੀਕੇ ਮਾਰਿਆ ਗਿਆ ਹੈ। ਪੁਲਿਸ ਦੇ ਮਨ ਦੇ ਵਿੱਚ ਹੁਣ ਇੱਥੇ ਡਾਊਟ ਆ ਚੁੱਕਿਆ ਹੁੰਦਾ ਹੈ ਆਸ਼ੀਸ਼ ਕੁਸ਼ਵਾਹਾ ਨੂੰ ਲੈ ਕੇ। ਹੁਣ ਪੁਲਿਸ ਆਪਣੀ ਇਨਕੁਆਇਰੀ ਕਰਦੀ ਹੈ ਤਾਂ ਉਹਨਾਂ ਨੂੰ ਇਨਕੁਆਇਰੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪਤਾ ਲੱਗਦੀਆਂ ਨੇ। ਤਾਂ ਫਿਰ ਉਹ ਕੀ ਕਰਦੇ ਨੇ ਕਿ ਆਸ਼ੀਸ਼ ਕੁਸ਼ਵਾਹਾ ਦਾ ਇੱਕ ਦੋਸਤ ਹੁੰਦਾ ਜਿਹਦਾ ਨਾਂ ਹੁੰਦਾ ਆ ਸੁਨੀਲ, ਉਸ ਨੂੰ ਕਾਬੂ ਕੀਤਾ ਜਾਂਦਾ ਆ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਸੁਨੀਲ ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਆ। ਜਦੋਂ ਪੁਲਿਸ ਆਪਣੀ ਸਖਤੀ ਕਰਦੀ ਹੈ ਤਾਂ ਫਿਰ ਸੁਨੀਲ ਟੁੱਟ ਜਾਂਦਾ ਹੈ ਤੇ ਇਹ ਡਬਲ ਮਰਡਰ ਦੀ ਕਹਾਣੀ ਹੁੰਦੀ ਹੈ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ। ਉਹ ਦੱਸਦਾ ਹੈ ਕਿ ਜਿਹੜੀ ਸੀਆ ਖੁੱਲਰ ਸੀ ਉਹ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੀ ਸੀ ਤੇ ਉਹਦਾ ਸੁਪਨਾ ਸੀ ਇੱਕ ਆਪਣਾ ਮਕਾਨ ਹੋਵੇ। ਤੇ ਜਦੋਂ ਵੀ ਉਹ ਕੁਸ਼ਵਾਹਾ ਨੂੰ ਆਪਣੇ ਮਕਾਨ ਲੈਣ ਬਾਰੇ ਗੱਲ ਕਰਦੀ ਸੀ ਤਾਂ ਜੋ ਆਸ਼ੀਸ਼ ਕੁਸ਼ਵਾਹਾ ਸੀ ਉਹਦੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ, ਕਿਉਂਕਿ ਆਸ਼ੀਸ਼ ਜੋ ਸੀ ਉਹਨੂੰ ਖਿਝ ਇਸ ਗੱਲ ਦੀ ਸੀ ਕਿ ਜਦੋਂ ਵੀ ਉਹਦੀ ਸੀਆ ਦੇ ਨਾਲ ਕੋਈ ਗੱਲਬਾਤ ਹੁੰਦੀ ਸੀ ਜਾਂ ਛੋਟਾ-ਮੋਟਾ ਲੜਾਈ ਝਗੜਾ ਹੁੰਦਾ ਸੀ ਤਾਂ ਜੋ ਸੀਆ ਸੀ ਉਹ ਇੱਕ ਜੂਨੀਅਰ ਐਡਵੋਕੇਟ ਸੀ ਤੇ ਉਹ ਆਪਣੇ ਬੌਸ ਭਗਵੰਤ ਕਿਸ਼ੋਰ ਗੁਪਤਾ ਦੇ ਨਾਲ ਗੱਲ ਕਰਦੀ ਸੀ ਤੇ ਉਹ ਜੋ ਭਗਵੰਤ ਕਿਸ਼ੋਰ ਗੁਪਤਾ ਹੁੰਦਾ ਸੀ ਉਹ ਜਦੇ ਹੀ ਆ ਜਾਂਦਾ ਸੀ, ਉਹਨਾਂ ਨੂੰ ਸਮਝਾਉਣ ਲੱਗ ਜਾਂਦਾ ਸੀ, ਉਹਨਾਂ ਦੀ ਗੱਲਬਾਤ ਦੇ ਵਿੱਚ ਦਖਲ ਦੇਣ ਲੱਗਦਾ ਸੀ। ਤੇ ਜੋ ਇਹ ਗੱਲ ਸੀ ਇਹ ਜੋ ਆਸ਼ੀਸ਼ ਸੀ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਇਸੇ ਕਰਕੇ ਜੋ ਆਸ਼ੀਸ਼ ਸੀ ਉਹ ਜ਼ਿਆਦਾਤਰ ਨੋਇਡਾ ਦੇ ਵਿੱਚ ਰਹਿੰਦਾ ਸੀ, ਉਹ ਹੁਸ਼ਿਆਰਪੁਰ ਦੇ ਵਿੱਚ ਕਦੇ ਕਦਾਈ ਹੀ ਆਉਂਦਾ ਸੀ। ਤੇ ਇੱਕ ਗੱਲ ਇੱਥੇ ਹੋਰ ਸੀ ਕਿ ਨੋਇਡਾ ਦੇ ਵਿੱਚ ਰਹਿੰਦੇ ਹੋਏ ਆਸ਼ੀਸ਼ ਦੀ ਜੋ ਗੱਲਬਾਤ ਸੀ ਉਹ ਇੱਕ ਹੋਰ ਕੁੜੀ ਦੇ ਨਾਲ ਹੋ ਚੁੱਕੀ ਸੀ ਤੇ ਇਸ ਗੱਲ ਬਾਰੇ ਸੀਆ ਨੂੰ ਵੀ ਪਤਾ ਲੱਗ ਚੁੱਕਿਆ ਸੀ। ਤਾਂ ਅਕਸਰ ਹੀ ਇਹਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ। ਸੀਆ ਅਕਸਰ ਹੀ ਇਸ ਗੱਲ ਨੂੰ ਲੈ ਕੇ ਆਸ਼ੀਸ਼ ਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ। ਆਸ਼ੀਸ਼ ਕੁਸ਼ਵਾਹਾ ਜਦੋਂ ਵੀ ਹੁਸ਼ਿਆਰਪੁਰ ਦੇ ਵਿੱਚ ਸੀਆ ਦੇ ਕੋਲ ਆਉਂਦਾ ਸੀ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਆਪਣੇ ਸੀਨੀਅਰ ਭਗਵੰਤ ਕਿਸ਼ੋਰ ਨੂੰ ਉਹਦੇ ਬਾਰੇ ਦੱਸ ਦਿੰਦੀ ਸੀ, ਉਹਦੀ ਕੋਈ ਨਾ ਕੋਈ ਸ਼ਿਕਾਇਤ ਲਾ ਦਿੰਦੀ ਸੀ। ਤੇ ਇਸ ਗੱਲ ਦੇ ਉੱਤੇ ਜੋ ਭਗਵੰਤ ਕਿਸ਼ੋਰ ਸੀ ਉਹ ਆਸ਼ੀਸ਼ ਨੂੰ ਝਿੜਕਦਾ ਸੀ, ਉਹ ਉਹਨੂੰ ਬੋਲਦਾ ਰਹਿੰਦਾ ਸੀ। ਇਹ ਜੋ ਗੱਲ ਸੀ ਆਸ਼ੀਸ਼ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਸੀਆ ਨੇ ਇੱਕ ਵਾਰ ਪਾਰਟੀ ਰੱਖੀ ਹੁੰਦੀ ਹੈ ਤੇ ਇਸ ਪਾਰਟੀ ਦੇ ਵਿੱਚ ਕਈ ਉਹਦੇ ਫਰੈਂਡ ਆਏ ਹੁੰਦੇ ਨੇ ਤੇ ਇਸ ਤੋਂ ਇਲਾਵਾ ਜੋ ਉਹਦਾ ਸੀਨੀਅਰ ਹੁੰਦਾ ਹੈ ਭਗਵੰਤ ਕਿਸ਼ੋਰ ਗੁਪਤਾ ਉਹ ਵੀ ਆਇਆ ਹੁੰਦਾ ਹੈ ਤੇ ਜੋ ਆਸ਼ੀਸ਼ ਹੁੰਦਾ ਉਹ ਵੀ ਉੱਥੇ ਹੀ ਹੁੰਦਾ ਹੈ। ਪਾਰਟੀ ਦੇ ਵਿੱਚ ਇਹ ਡਰਿੰਕ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਤੇ ਉਹਦੇ ਸੀਨੀਅਰ ਭਗਵੰਤ ਕਿਸ਼ੋਰ ਗੁਪਤਾ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ। ਇਹ ਆਪਸ ਦੇ ਵਿੱਚ ਕਾਫੀ ਬਹਿਸਬਾਜ਼ੀ ਕਰਦੇ ਨੇ ਤੇ ਗਾਲੀ ਗਲੋਚ ਵੀ ਕਰਦੇ ਨੇ। ਹੁਣ ਆਸ਼ੀਸ਼ ਕੁਸ਼ਵਾਹਾ ਆਪਣੀ ਪਤਨੀ ਸੀਆ ਤੇ ਉਹਦੇ ਸੀਨੀਅਰ ਭਗਵੰਤ ਕਿਸ਼ੋਰ ਤੋਂ ਬਹੁਤ ਹੀ ਜ਼ਿਆਦਾ ਤੰਗ ਆ ਚੁੱਕਿਆ ਸੀ, ਕਿਉਂਕਿ ਜੋ ਸੀਆ ਸੀ ਉਹ ਸਮੇਂ-ਸਮੇਂ ਉੱਤੇ ਆਪਣੇ ਸੀਨੀਅਰ ਤੋਂ ਆਸ਼ੀਸ਼ ਨੂੰ ਗਾਲੀ ਗਲੋਚ ਕਰਵਾਉਂਦੀ ਰਹਿੰਦੀ ਸੀ, ਉਹਨੂੰ ਡਾਂਟ ਪਾਉਂਦੀ ਰਹਿੰਦੀ ਸੀ। ਤੇ ਭਗਵੰਤ ਕਿਸ਼ੋਰ ਵੀ ਛੋਟੀ-ਛੋਟੀ ਗੱਲ ਨੂੰ ਲੈ ਕੇ ਸੀਆ ਦੇ ਘਰ ਦੇ ਵਿੱਚ ਆ ਜਾਂਦਾ ਸੀ ਤੇ ਉਹ ਆਸ਼ੀਸ਼ ਨੂੰ ਡਾਂਟਦਾ ਸੀ, ਉਹਨੂੰ ਝਿੜਕਦਾ ਸੀ, ਉਹ ਇਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਦਖਲ ਦਿੰਦਾ ਸੀ। ਹੁਣ ਆਸ਼ੀਸ਼ ਕੁਸ਼ਵਾਹਾ ਇਹਨਾਂ ਦੋਨਾਂ ਤੋਂ ਹੀ ਅੱਕ ਚੁੱਕਿਆ ਸੀ।
ਉਹ ਇਹਨਾਂ ਦੋਨਾਂ ਤੋਂ ਹੀ ਛੁਟਕਾਰਾ ਪਾਉਣਾ ਚਾਹੁੰਦਾ ਸੀ। ਤੇ ਦੂਜੀ ਗੱਲ ਇਹ ਸੀ ਕਿ ਜੋ ਆਸ਼ੀਸ਼ ਸੀ, ਉਹਦੀ ਨੋਇਡਾ ਦੇ ਵਿੱਚ ਕਿਸੇ ਕੁੜੀ ਦੇ ਨਾਲ ਗੱਲਬਾਤ ਹੋ ਚੁੱਕੀ ਸੀ। ਉਹ ਹੁਣ ਸੀਆ ਤੋਂ ਛੁਟਕਾਰਾ ਪਾ ਕੇ ਉਸ ਕੁੜੀ ਦੇ ਨਾਲ ਰਹਿਣਾ ਚਾਹੁੰਦਾ ਸੀ। ਆਸ਼ੀਸ਼ ਕੁਸ਼ਵਾਹਾ ਤੇ ਸੀਆ ਖੁੱਲਰ ਦੀ ਮੁਲਾਕਾਤ ਫੇਸਬੁੱਕ ਜ਼ਰੀਏ ਹੋਈ ਸੀ। ਇਹਨਾਂ ਦਾ ਜਦੋਂ ਵਿਆਹ ਹੋਇਆ ਸੀ ਤਾਂ ਵਿਆਹ ਦੇ ਵਿੱਚ ਸੀਆ ਖੁੱਲਰ ਦੇ ਪਰਿਵਾਰ ਵਿੱਚੋਂ ਵੀ ਕੋਈ ਨਹੀਂ ਆਇਆ ਸੀ ਤੇ ਆਸ਼ੀਸ਼ ਦੇ ਪਰਿਵਾਰ ਦੇ ਵਿੱਚੋਂ ਵੀ ਕੋਈ ਨਹੀਂ ਆਇਆ ਸੀ। ਅਸਲ ਦੇ ਵਿੱਚ ਗੱਲ ਤਾਂ ਇਹ ਸੀ ਕਿ ਜੋ ਆਸ਼ੀਸ਼ ਕੁਸ਼ਵਾਹਾ ਸੀ, ਉਹ ਸਿਰਫ ਸੀਆ ਦਾ ਜਿਸਮ ਪਾਉਣਾ ਚਾਹੁੰਦਾ ਸੀ, ਪਰ ਹੁਣ ਇੱਕ ਸਮੇਂ ਤੇ ਆ ਕੇ ਉਹ ਸੀਆ ਤੋਂ ਅੱਕ ਚੁੱਕਿਆ ਸੀ, ਸੀਆ ਤੋਂ ਉਸ ਦਾ ਮਨ ਭਰ ਚੁੱਕਿਆ ਸੀ। ਆਸ਼ੀਸ਼ ਹੁਣ ਸੀਆ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢਣਾ ਚਾਹੁੰਦਾ ਸੀ ਤੇ ਉਧਰ ਸੀਆ ਦਾ ਜੋ ਸੀਨੀਅਰ ਸੀ, ਉਹਦੇ ਨਾਲ ਉਹਦੀ ਬਹੁਤ ਜ਼ਿਆਦਾ ਖੁੰਦਕ ਸੀ, ਉਹ ਤੋਂ ਵੀ ਉਹ ਬਹੁਤ ਜ਼ਿਆਦਾ ਖਾਰ ਖਾਂਦਾ ਸੀ। ਉਹ ਦੋਨਾਂ ਨੂੰ ਹੀ ਕਿਸੇ ਤਰੀਕੇ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦਾ ਸੀ। ਫਿਰ ਆਸ਼ੀਸ਼ ਨੇ ਸੋਚਿਆ ਕਿ ਇਹਨਾਂ ਦੋਨਾਂ ਨੂੰ ਕਿਸੇ ਤਰੀਕੇ ਉਹ ਖਤਮ ਕਰ ਦੂਗਾ ਤੇ ਫਿਰ ਇੱਥੋਂ ਉਹ ਨੋਇਡਾ ਜਾ ਕੇ ਜਿਹੜੀ ਕੁੜੀ ਦੇ ਨਾਲ ਉਹ ਰਹਿਣਾ ਚਾਹੁੰਦਾ ਆ, ਉਹਦੇ ਨਾਲ ਆਰਾਮ ਦੇ ਨਾਲ ਰਹੂਗਾ, ਸਾਰੀ ਜ਼ਿੰਦਗੀ ਉਹਦੇ ਨਾਲ ਬਤੀਤ ਕਰੂਗਾ। ਇਸ ਸਭ ਤੋਂ ਬਾਅਦ ਜੋ ਆਸ਼ੀਸ਼ ਕੁਸ਼ਵਾਹਾ ਹੁੰਦਾ ਆ, ਉਹ ਇੱਕ ਪਲਾਨ ਤਿਆਰ ਕਰਦਾ ਆ। ਉਹ ਪਲਾਨ ਦੇ ਵਿੱਚ ਉਹਦਾ ਇੱਕ ਨੌਕਰ ਹੁੰਦਾ, ਉਹਨੂੰ ਸ਼ਾਮਲ ਕਰਦਾ ਤੇ ਉਹਦਾ ਜੋ ਦੋਸਤ ਹੁੰਦਾ ਸੁਨੀਲ, ਉਹਨੂੰ ਵੀ ਸ਼ਾਮਲ ਕਰ ਲੈਂਦਾ। 2020 ਦੇ ਵਿੱਚ ਦੀਵਾਲੀ ਤੋਂ ਹਫ਼ਤਾ ਪਹਿਲਾਂ ਉਹ ਹੁਸ਼ਿਆਰਪੁਰ ਦੇ ਵਿੱਚ ਆ ਜਾਂਦਾ ਆ। ਆਸ਼ੀਸ਼ ਨੇ ਆਪਣੇ ਨੌਕਰ ਤੇ ਸੁਨੀਲ ਨੂੰ ਨਾਲ ਲਿਆ। ਦੀਵਾਲੀ ਦੀ ਰਾਤ ਹੁੰਦੀ ਹੈ ਤੇ ਜੋ ਆਸ਼ੀਸ਼ ਹੁੰਦਾ ਆ, ਇਹ ਭਗਵੰਤ ਕਿਸ਼ੋਰ ਨੂੰ ਫੋਨ ਕਰਦਾ ਆ ਤੇ ਜਿੱਥੇ ਰਹਿੰਦੇ ਹੁੰਦੇ ਨੇ ਵਿਕਰਮ ਐਨਕਲੇਵ ਦੇ ਵਿੱਚ, ਉੱਥੇ ਬੁਲਾਉਂਦਾ ਆ ਕਿ ਆਪਾਂ ਘਰ ਦੇ ਵਿੱਚ ਸਾਰੇ ਇਕੱਠੇ ਬੈਠ ਕੇ ਪਾਰਟੀ ਕਰਾਂਗੇ। ਘਰ ਦੇ ਵਿੱਚ ਸਾਰੇ ਇਕੱਠੇ ਬੈਠ ਕੇ ਇਹ ਖਾਂਦੇ ਪੀਂਦੇ ਨੇ। ਜੋ ਆਸ਼ੀਸ਼ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਭਗਵੰਤ ਕਿਸ਼ੋਰ ਤੇ ਆਪਣੀ ਪਤਨੀ ਸੀਆ ਜੋ ਹੁੰਦੀ ਹੈ, ਉਹਨਾਂ ਦੇ ਡਰਿੰਕ ਦੇ ਵਿੱਚ ਕੋਈ ਨਸ਼ੀਲੀ ਦਵਾਈ ਮਿਲਾ ਦਿੰਦਾ ਹੈ। ਉਹ ਦੋਨੋਂ ਡਰਿੰਕ ਪੀਂਦੇ ਨੇ ਤੇ ਬੇਹੋਸ਼ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਭਗਵੰਤ ਕਿਸ਼ੋਰ ਦੀ ਗੱਡੀ ਦੇ ਵਿੱਚ ਸਾਰੇ ਬੈਠਦੇ ਨੇ ਤੇ ਹਾਈਵੇ ਦੇ ਉੱਤੇ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਇਹ ਜੋ ਭਗਵੰਤ ਕਿਸ਼ੋਰ ਹੁੰਦਾ ਆ, ਉਹਨੂੰ ਡਰਾਈਵਰ ਸੀਟ ਦੇ ਉੱਤੇ ਬਿਠਾ ਦਿੰਦੇ ਨੇ ਤੇ ਜੋ ਸੀਆ ਹੁੰਦੀ ਹੈ, ਉਹਨੂੰ ਨਾਲ ਦੀ ਸੀਟ ਦੇ ਉੱਤੇ ਬਿਠਾ ਦਿੰਦੇ ਨੇ। ਰਾਤ ਦਾ ਹਨੇਰਾ ਹੁੰਦਾ ਆ, ਦੀਵਾਲੀ ਦੀ ਰਾਤ ਹੁੰਦੀ ਹੈ ਤੇ ਫਿਰ ਇਹ ਗੱਡੀ ਭਜਾਉਂਦੇ ਨੇ ਤੇ ਜ਼ੋਰਦਾਰ ਟੱਕਰ ਉਹਦੀ ਇੱਕ ਦਰਖਤ ਦੇ ਨਾਲ ਮਾਰਦੇ ਨੇ। ਜਦੋਂ ਗੱਡੀ ਫੁੱਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਕਾਰ ਦੇ ਉੱਤੇ ਤੇਲ ਛਿੜਕ ਕੇ ਉੱਥੇ ਹੀ ਅੱਗ ਲਗਾ ਦਿੰਦੇ ਨੇ। ਅਸਲ ਦੇ ਵਿੱਚ ਆਸ਼ੀਸ਼ ਨੇ ਕ੍ਰਾਈਮ ਪੈਟਰੋਲ ਦੇਖਿਆ ਸੀ ਤੇ ਉੱਥੋਂ ਹੀ ਇਹ ਸਾਰਾ ਆਈਡੀਆ ਲਿਆ ਸੀ। ਉਸਨੇ ਵਾਰ-ਵਾਰ ਉਹ ਸੀਰੀਅਲ ਦੇਖਿਆ ਤੇ ਉਹ ਸੋਚਦਾ ਸੀ ਕਿ ਉਸ ਤੋਂ ਕਿਤੇ ਕੋਈ ਗਲਤੀ ਨਾ ਹੋ ਜਾਵੇ। ਪਰ ਇੱਥੇ ਇੱਕ ਗੱਲ ਇਹ ਵੀ ਹੈ ਕਿ ਕਾਤਲ ਜਿੰਨਾ ਵੀ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਉਹ ਆਪਣੇ ਪਿੱਛੇ ਕੋਈ ਨਾ ਕੋਈ ਸਬੂਤ ਜ਼ਰੂਰ ਛੱਡ ਜਾਂਦਾ ਹੈ ਤੇ ਇੱਥੇ ਜੋ ਆਸ਼ੀਸ਼ ਕੁਸ਼ਵਾਹਾ ਹੁੰਦਾ ਆ, ਉਹਦੇ ਨਾਲ ਵੀ ਇਹੀ ਹੁੰਦਾ ਹੈ। ਅਸਲ ਦੇ ਵਿੱਚ ਜਦੋਂ ਪੁਲਿਸ ਆਪਣੀ ਜਾਂਚ ਪੜਤਾਲ ਕਰ ਰਹੀ ਸੀ ਤਾਂ ਉੱਥੇ ਜੋ ਆਸ਼ੀਸ਼ ਸੀ, ਉਹਨੇ ਪੁਲਿਸ ਨੂੰ ਇਹ ਕਿਹਾ ਸੀ ਕਿ ਉਹ 8 ਵਜੇ ਘਰੋਂ ਨਿਕਲ ਆਇਆ ਸੀ, ਪਰ ਜਦੋਂ ਰੋਡ ਦੇ ਉੱਤੇ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਤਾਂ ਉਹਦੇ ਵਿੱਚ ਸਾਫ਼ ਦਿਖਾਈ ਦਿੰਦਾ ਆ ਕਿ ਰਾਤ ਦੇ 10:30 ਵਜੇ ਜੋ ਆਸ਼ੀਸ਼ ਹੁੰਦਾ ਆ, ਉਹ ਘਰੋਂ ਨਿਕਲਦਾ ਤੇ ਆਪਣੀ ਕਾਰ ਦੇ ਵਿੱਚ ਜਾ ਰਿਹਾ ਹੁੰਦਾ ਹੈ, ਜਿਸ ਤੋਂ ਪੁਲਿਸ ਨੂੰ ਸ਼ੱਕ ਹੋ ਜਾਂਦਾ ਆ ਕਿ ਇਹ ਐਕਸੀਡੈਂਟ ਨਹੀਂ ਬਲਕਿ ਇੱਕ ਪਲਾਨਡ ਮਰਡਰ ਹੈ। ਇਸ ਤੋਂ ਇਲਾਵਾ ਜਦੋਂ ਪੁਲਿਸ ਨੇ ਆਸ਼ੀਸ਼ ਨੂੰ ਨੋਇਡਾ ਦੇ ਵਿੱਚ ਫੋਨ ਕੀਤਾ ਸੀ ਪੁੱਛਗਿੱਛ ਕਰਨ ਵਾਸਤੇ ਤਾਂ ਆਸ਼ੀਸ਼ ਉਹਨਾਂ ਨੂੰ ਕਹਿੰਦਾ ਆ ਕਿ ਮੈਂ 2 ਦਿਨ ਤੱਕ ਆ ਜਾਊਂਗਾ, ਪਰ ਆਸ਼ੀਸ਼ 2 ਦਿਨ ਤੱਕ ਉੱਥੇ ਨਹੀਂ ਆਉਂਦਾ। ਇਸ ਤੋਂ ਇਲਾਵਾ ਜਦੋਂ ਪੁਲਿਸ ਵੱਲੋਂ ਫਿਰ ਆਸ਼ੀਸ਼ ਨੂੰ ਫੋਨ ਕੀਤਾ ਜਾਂਦਾ ਆ, ਤਾਂ ਇਹ ਉੱਥੇ ਆਪਣਾ ਫੋਨ ਸਵਿਚ ਆਫ ਕਰ ਲੈਂਦਾ ਹੈ। ਇਸ ਗੱਲ ਤੋਂ ਵੀ ਜੋ ਪੁਲਿਸ ਦਾ ਸ਼ੱਕ ਸੀ, ਉਹ ਯਕੀਨ ਦੇ ਵਿੱਚ ਬਦਲ ਗਿਆ ਸੀ। 2020 ਤੋਂ ਜੋ ਇਹ ਆਸ਼ੀਸ਼ ਸੀ, ਇਹ ਭੱਜ ਰਿਹਾ ਹੁੰਦਾ, ਪੁਲਿਸ ਤੋਂ ਬਚ ਰਿਹਾ ਹੁੰਦਾ ਆ, ਜਦ ਕਿ ਇਹਦਾ ਦੋਸਤ ਜੋ ਹੁੰਦਾ ਸੁਨੀਲ, ਉਸ ਨੂੰ ਪੁਲਿਸ ਨੇ 2020 ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ। ਯੂਪੀ ਪੁਲਿਸ ਤੇ ਐਮਪੀ ਪੁਲਿਸ ਦੇ ਸਾਥ ਦੇ ਨਾਲ 2023 ਦੇ ਵਿੱਚ ਆਸ਼ੀਸ਼ ਕੁਸ਼ਵਾਹਾ ਨੂੰ ਫੜ ਲਿਆ ਜਾਂਦਾ ਹੈ ਤੇ ਫਿਰ ਜਦੋਂ ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਫਿਰ ਇਹ ਆਪਣਾ ਜੁਰਮ ਕਬੂਲ ਕਰ ਲੈਂਦਾ ਹੈ ਕਿ ਹਾਂ, ਇਹਨੇ ਹੀ ਜੋ ਇਸ ਦੀ ਪਤਨੀ ਸੀਆ ਸੀ ਤੇ ਉਹਦਾ ਐਡਵੋਕੇਟ ਸੀਨੀਅਰ ਸੀ ਭਗਵੰਤ ਕਿਸ਼ੋਰ ਗੁਪਤਾ, ਇਹਨਾਂ ਦਾ ਮਰਡਰ ਕੀਤਾ ਆ। ਇਹਦੇ ਪਿਛਲਾ ਜੋ ਇਹਨੇ ਕਾਰਨ ਦੱਸਿਆ, ਉਹ ਇਹਨੇ ਰੰਜਿਸ਼ ਦੱਸਿਆ। ਇਹ ਕਹਿੰਦਾ ਹੈ ਕਿ ਜੋ ਸੀਆ ਦਾ ਸੀਨੀਅਰ ਸੀ, ਉਹ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਉਹ ਉਹਨਾਂ ਦੇ ਘਰ ਦੇ ਮੈਟਰ ਦੇ ਵਿੱਚ ਹਮੇਸ਼ਾ ਦਖਲਅੰਦਾਜ਼ੀ ਕਰਦਾ ਸੀ। ਉਹ ਉਸ ਨਾਲ ਗਾਲੀ ਗਲੋਚ ਵੀ ਕਰਦਾ ਸੀ, ਉਹਨੂੰ ਡਾਂਟਦਾ ਵੀ ਸੀ। ਇਸ ਲਈ ਹੀ ਉਸਨੇ ਭਗਵੰਤ ਕਿਸ਼ੋਰ ਗੁਪਤਾ ਦਾ ਮਰਡਰ ਕੀਤਾ। ਤੇ ਉਹਦੀ ਜੋ ਪਤਨੀ ਸੀਆ ਖੁੱਲਰ ਸੀ, ਉਸ ਨੂੰ ਉਹਦੇ ਨਜਾਇਜ਼ ਸਬੰਧਾਂ ਦਾ, ਜੋ ਨੋਇਡਾ ਦੇ ਵਿੱਚ ਉਹਦੇ ਕਿਸੇ ਕੁੜੀ ਦੇ ਨਾਲ ਸਬੰਧ ਸੀ, ਉਸ ਨੂੰ ਪਤਾ ਲੱਗ ਗਿਆ ਸੀ ਤੇ ਉਹ ਇਸ ਕਰਕੇ ਉਹਦੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ। ਇਸ ਚੀਜ਼ ਤੋਂ ਛੁਟਕਾਰਾ ਪਾਉਣ ਦੇ ਲਈ ਹੀ ਇਸਨੇ ਆਪਣੀ ਪਤਨੀ ਦਾ ਮਰਡਰ ਕੀਤਾ। ਆਸ਼ੀਸ਼ ਨੇ ਜੋ ਇਹ ਆਪਣਾ ਪਲਾਨ ਬਣਾਇਆ ਸੀ, ਪੂਰਾ ਪਰਫੈਕਟ ਪਲਾਨ ਬਣਾਇਆ ਸੀ। ਇਹਨੇ ਕ੍ਰਾਈਮ ਪੈਟਰੋਲ ਦਾ ਇੱਕ ਸੀਰੀਅਲ ਸੀ, ਉਹ ਬਾਰ-ਬਾਰ ਦੇਖਿਆ ਤਾਂ ਕਿ ਇਸ ਤੋਂ ਕੋਈ ਗਲਤੀ ਨਾ ਹੋ ਜਾਵੇ। ਹੁਣ ਇਹਨੂੰ ਇਹ ਲੱਗਦਾ ਸੀ ਕਿ ਇਹਨਾਂ ਦਾ ਜੋ ਮਰਡਰ ਹੋਇਆ ਆ, ਇਹ ਸਾਰਿਆਂ ਨੂੰ ਇੱਕ ਐਕਸੀਡੈਂਟ ਲੱਗੂਗਾ ਤੇ ਉਹ ਕਦੇ ਵੀ ਫੜਿਆ ਨਹੀਂ ਜਾਊਗਾ ਤੇ ਉਹ ਨੋਇਡਾ ਜਾ ਕੇ ਆਪਣੀ ਗਰਲਫ੍ਰੈਂਡ ਦੇ ਨਾਲ ਜਾ ਕੇ ਰਹੂਗਾ, ਉਹਦੇ ਨਾਲ ਹੀ ਆਪਣੀ ਸਾਰੀ ਜ਼ਿੰਦਗੀ ਬਿਤਾਊਗਾ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਕਿਵੇਂ ਕਿਵੇਂ ਦਾ ਕ੍ਰਾਈਮ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।